ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਿਰਾਸਤੀ ਖੇਡਾਂ ਨੂੰ ਜਿਹੜੇ ਪਿਆਰ ਕਰਦੇ ਆ ਬਾਈ, ਉਹਨਾਂ ਦਾ ਸਾਰਿਆਂ ਨੂੰ ਵਧਾਈਆਂ। ਤੇ ਅੱਜ ਆਪਣੀ ਕਬੂਤਰਬਾਜੀ ਸਾਰੀਆਂ ਗੇਮਾਂ ਸਫਲ ਹੋ ਗਈਆਂ। ਤੇ ਮੇਰੇ ਭਰਾ, ਅੱਜ ਜਿਵੇਂ ਆਪਾਂ ਨੂੰ ਜਗਰੂਪ ਨੇ ਸੱਦਾ ਦਿੱਤਾ ਸਾਰੇ ਕਬੂਤਰਾਂ ਵਾਲਿਆਂ ਨੂੰ, ਹਨਾ, ਕਬੂਤ ਕੋਠੇ ਉੱਤੇ ਲੜੀਆਂ ਤੇ ਅੱਠ ਸਾਢੇ ਅੱਠ ਵਜੇ ਬੰਬ, ਅੱਠ ਵਜੇ ਬੰਬ ਤੇ ਆਤਿਸ਼ਬਾਜ਼ੀਆਂ ਜ਼ਰੂਰ ਚਲਾਇਓ ਤੇ ਖੁਸ਼ੀ ਦਾ ਇਜ਼ਹਾਰ ਕਰੋ ਸਾਰਿਆਂ ਭਰਾਵਾਂ ਨੂੰ। ਤੇ ਵੀ ਵਧੀਆ ਨਾ ਢੰਗ ਨਾਲ ਹੈ ਨਾ, ਲੋਕਾਂ ਨੂੰ ਪਤਾ ਲੱਗ ਜੇ ਵੀ ਅਸੀਂ ਇੰਨੇ ਕਾ ਆਪਾਂ ਉਹਦਾ ਖੁਸ਼ੀ ਮਨਾਉਣੀ ਆ ਆਪਣੀ, ਸਮਝ ਲਓ ਦੀਵਾਲੀ ਅੱਜ। ਤੇ ਸਾਰੇ ਭਰਾ ਜਿੰਨੇ ਵੀ ਆਪਣੇ ਕਬੂਤਰਾਂ ਵਾਲੇ ਆ, ਹੋਰ ਸ਼ੌਂਕਾਂ ਵਾਲੇ ਵੀ ਆ, ਕੁੱਤਿਆਂ ਵਾਲੇ ਆ ਨਾ, ਸਾਰੇ ਆਪਦੇ ਘਰ 'ਚ ਅੱਜ ਲੜੀਆਂ ਲਾਓ ਤੇ ਕਬੂਤਰਾਂ ਦੀਆਂ ਛਤਰੀਆਂ ਤੇ ਲੜੀਆਂ ਲਾਓ ਤੇ ਸਾਰੇ ਸ਼ੌਂਕਾਂ ਵਾਲੇ 'ਚ ਤੇ ਆਤਿਸ਼ਬਾਜ਼ੀਆਂ ਕਰੋ। ਤੇ ਮੇਰੇ ਭਰਾ ਸਾਰੇ ਜਾਣੇ ਨਾ ਵਧੀਆ ਐਨ ਨਜ਼ਾਰੇ ਨਾ ਕਰੋ, ਐਨ ਖੁਸ਼ੀ ਮਨਾਓ। ਸਾਰਿਆਂ ਨੂੰ ਲਵ you. ਹੋ ਠੀਕ ਠਾਕ ਜੀ, ਚੱਕ ਦਿਓ ਫੱਟੇ।